ਜਿਹੜਾ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੀਆਂ ਟਰਾਲੀਆਂ ਤੇ ਉਹਨਾਂ ਦਾ ਹੋਰ ਸਮਾਨ ਚੋਰੀ ਹੋਇਆ ਉਹ ਲੱਭ ਕਿੱਥੋਂ ਰਿਹਾ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਕੋਲ ਮਤਲਬ 75 ਸਾਲਾਂ ਦੇ ਵਿੱਚ ਪੰਜਾਬ 'ਚ ਐਸਾ ਬਦਲਾਅ ਆਇਆ ਵਾੜੀ ਖੇਤ ਨੂੰ ਖਾਰੀ ਹੈ ਪਹਿਲੀ ਐਸੀ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ ਜਿਹੜੀ ਲੋਕਾਂ ਦਾ ਸਮਾਨ ਹੀ ਚੋਰੀ ਕਰੇ ਹੁਣ ਕੱਲ ਨਾਭੇ 'ਚ ਜਿਹੜੀ ਸਰਕਾਰੀ ਕੋਠੀ ਹੈ ਜਿਹੜੀ ਕਿ ਪੰਕਜ ਪੱਪੂ ਜਿਨ੍ਹਾਂ ਦੇ ਘਰ ਵਾਲੀ ਨਾਭਾ ਨਗਰ ਕੌਂਸਲ ਦੀ ਪ੍ਰਧਾਨ ਹੈ ਉਹਨਾਂ ਦੇ ਘਰੋਂ ਜਦੋਂ ਖੁਦਾਈ ਕੀਤੀ ਤਾਂ ਸ਼ੰਭੂ ਬਾਰਡਰ ਤੋਂ ਚੋਰੀ ਹੋਇਆ ਕਿਸਾਨਾਂ ਦਾ ਸਮਾਨ ਲੱਭਰੇ ਔਰ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਉਹ ਕੋਠੀ ਹੈ ਸਰਕਾਰੀ ਕੋਠੀ ਜੀ ਚੋਂ ਸਮਾਨ ਲੱਭਿਆ ਉਹ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਸ ਪੰਕਜ ਪੱਪੂ ਨੇ ਦੱਬੀ ਹੋਈ ਹੈ ਹੁਣ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਵਾਲ ਕਰਦਾ ਕਿ ਦੋ ਪਰਚੇ ਪੰਕਜ ਪੱਪੂ ਤੇ ਪਹਿਲਾਂ ਨੇ ਕਿਉਂ ਨਹੀਂ ਹਲੇ ਤੱਕ ਇਸ ਲੀਡਰ ਦੀ ਗ੍ਰਿਫਤਾਰੀ ਕੀਤੀ ਗਈ ਕੌਣ ਉਹ ਲੋਕ ਨੇ ਕੀ ਨਾਬਾ ਦੇ ਐਮ ਐਲ ਏ ਜਾਂ ਹੋਰ ਆਮ ਆਦਮੀ ਪਾਰਟੀ ਚ ਕਿਹੜੇ ਐਸੇ ਲੀਡਰ ਬੈਠੇ ਨੇ ਜਿਹੜੇ ਇਹਨੂੰ ਵਿਚਾਰੇ ਨੇ ਔਰ ਹੁਣ ਵੀ ਜਿਹੜਾ ਇਹ ਸਮਾਨ ਇਥੋਂ ਲੱਭਿਆ ਕਿਸ ਕਪੈਸਿਟੀ ਚ ਇਹ ਜਿਹੜੀ ਕੋਠੀ ਹੈ ਇਹਨੂੰ ਅਲਾਟ ਕੀਤੀ ਸੀ ਕਿਉਂਕਿ ਇਹ ਕੋਠੀ ਤਾਂ EO ਕੋਲੇ ਹੈ ਤੇ EO ਦੀ ਜਵਾਬਦੇਹੀ ਵੀ ਬਰਾਬਰ ਦੀ ਹੋਣੀ ਚਾਹੀਦੀ ਹੈ ਕਿ ਉਹਨੇ ਆਪਣੀ ਸਰਕਾਰੀ ਕੋਠੀ ਦੇ ਵਿੱਚ ਕਿਉਂ ਇੱਕ ਪੋਲਿਟੀਕਲ ਬੰਦੇ ਨੂੰ ਰਹਿਣ ਦਿੱਤਾ ਤੇ ਕਿਉਂ ਚੋਰੀ ਦਾ ਜਿਹੜਾ ਸਮਾਨ ਹੈ ਉੱਥੇ ਦੱਬਿਆ ਗਿਆ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੀਆਂ ਟਰਾਲੀਆਂ ਤੇ ਉਹਨਾਂ ਦਾ ਹੋਰ ਸਮਾਨ ਚੋਰੀ ਹੋਇਆ ਉਹ ਲੱਭ ਕਿੱਥੋਂ ਰਿਹਾ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਕਰੋ ਮਤਲਬ 75 ਸਾਲਾਂ ਦੇ ਵਿੱਚ ਪੰਜਾਬ 'ਚ ਐਸਾ ਬਦਲਾ ਆਇਆ ਵਾੜੀ ਖੇਤ ਨੂੰ ਖਾਰੀ ਹੈ ਪਹਿਲੀ ਅਸੀਂ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ ਜਿਹੜੀ ਲੋਕਾਂ ਦਾ ਸਮਾਨ ਹੀ ਚੋਰੀ ਕਰਦੀ ਹੁਣ ਕੱਲ ਨਾਬੇ 'ਚ ਜਿਹੜੀ ਸਰਕਾਰੀ ਕੋਠੀ ਹੈ ਜਿਹੜੀ ਕਿ ਪੰਕਜ ਪੱਪੂ ਜਿਨ੍ਹਾਂ ਦੀ ਘਰ ਵਾਲੀ ਨਾਭਾ ਨਗਰ ਕੌਂਸਲ ਦੀ ਪ੍ਰਧਾਨ ਹੈ ਉਹਨਾਂ ਦੇ ਘਰੋਂ ਜਦੋਂ ਖੁਦਾਈ ਕੀਤੀ ਤਾਂ ਸ਼ੰਭੂ ਬਾਰਡਰ ਤੋਂ ਚੋਰੀ ਹੋਇਆ ਕਿਸਾਨਾਂ ਦਾ ਸਮਾਨ ਲੱਭੇ ਔਰ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਉਹ ਕੋਠੀ ਹੈ ਸਰਕਾਰੀ ਕੋਠੀ ਜੀ ਚੋਂ ਸਮਾਨ ਲੱਭਿਆ ਉਹ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਸ ਪੰਕਜ ਪੱਪੂ ਨੇ ਦੱਬੀ ਹੋਈ ਹੈ ਹੁਣ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਵਾਲ ਕਰਦਾ ਕਿ ਦੋ ਪਰਚੇ ਪੰਕਜ ਪੱਪੂ ਤੇ ਪਹਿਲਾਂ ਨੇ ਕਿਉਂ ਨਹੀਂ ਹਲੇ ਤੱਕ ਇਸ ਲੀਡਰ ਦੀ ਗ੍ਰਿਫਤਾਰੀ ਕੀਤੀ ਗਈ ਕੌਣ ਉਹ ਲੋਕ ਨੇ ਕਿਨਾਪਾ ਦੇ ਐਮ ਐਲ ਏ ਜਾਂ ਹੋਰ ਆਮ ਆਦਮੀ ਪਾਰਟੀ ਚ ਕਿਹੜੇ ਐਸੇ ਲੀਡਰ ਬੈਠੇ ਨੇ ਜਿਹੜੇ ਇਹਨੂੰ ਵਿਚਾਰੇ ਨੇ ਔਰ ਹੁਣ ਵੀ ਜਿਹੜਾ ਇਹ ਸਮਾਨ ਇੱਥੋਂ ਲੱਭਿਆ ਤਿਸ ਕਪੈਸਿਟੀ ਚ ਇਹ ਜਿਹੜੀ ਕੋਠੀ ਹੈ ਇਹਨੂੰ ਅਲਾਟ ਕੀਤੀ ਸੀ ਕਿਉਂਕਿ ਇਹ ਕੋਠੀ ਤਾਂ EO ਕੋਲੇ ਹੈ ਤੇ EO ਦੀ ਜਵਾਬਦੇਹੀ ਵੀ ਬਰਾਬਰ ਦੀ ਹੋਣੀ ਚਾਹੀਦੀ ਹੈ ਕਿ ਉਹਨੇ ਆਪਣੀ ਸਰਕਾਰੀ ਕੋਠੀ ਦੇ ਵਿੱਚ ਕਿਉਂ ਇੱਕ ਪੋਲਿਟੀਕਲ ਬੰਦੇ ਨੂੰ ਰਹਿਣ ਦਿੱਤਾ ਤੇ ਕਿਉਂ ਚੋਰੀ ਦਾ ਜਿਹੜਾ ਸਮਾਨ ਹੈ ਉੱਥੇ ਦੱਬਿਆ ਗਿਆ ਸ਼ੰਭੂ ਬੋਰਡਰ ਤੋਂ ਕਿਸਾਨਾਂ ਦੀਆਂ ਟਰਾਲੀਆਂ ਤੇ ਉਹਨਾਂ ਦਾ ਹੋਰ ਸਮਾਨ ਚੋਰੀ ਹੋਇਆ ਉਹ ਲੱਭ ਕਿੱਥੋਂ ਰਿਹਾ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਕੋਲ ਮਤਲਬ 75 ਸਾਲਾਂ ਦੇ ਵਿੱਚ ਪੰਜਾਬ 'ਚ ਐਸਾ ਬਦਲਾਅ ਆਇਆ ਵਾੜੀ ਖੇਤ ਨੂੰ ਖਾਰੀ ਹੈ ਪਹਿਲੀ ਅਸੀ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ ਜਿਹੜੀ ਲੋਕਾਂ ਦਾ ਸਮਾਨ ਹੀ ਚੋਰੀ ਕਰੇ ਹੁਣ ਕੱਲ ਨਾਬੇ ਚ ਜਿਹੜੀ ਸਰਕਾਰੀ ਕੋਠੀ ਹੈ ਜਿਹੜੀ ਕਿ ਪੰਕਜ ਪੱਪੂ ਜਿਨ੍ਹਾਂ ਦੇ ਘਰ ਵਾਲੀ ਨਾਬਾ ਨਗਰ ਕਾਉਂਸਲ ਦੀ ਪ੍ਰਧਾਨ ਹੈ ਉਹਨਾਂ ਦੇ ਘਰੋਂ ਜਦੋਂ ਖੁਦਾਈ ਕੀਤੀ ਤਾਂ ਸ਼ੰਭੂ ਬਾਰਡਰ ਤੋਂ ਚੋਰੀ ਹੋਇਆ ਕਿਸਾਨਾਂ ਦਾ ਸਮਾਨ ਲੱਭਿਆ ਔਰ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਉਹ ਕੋਠੀ ਹੈ ਸਰਕਾਰੀ ਕੋਠੀ ਜੀ ਚੋਂ ਸਮਾਨ ਲੱਭਿਆ ਉਹ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਸ ਪੰਕਜ ਪੱਪੂ ਨੇ ਦੱਬੀ ਹੋਈ ਹੈ ਹੁਣ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਵਾਲ ਕਰਦਾ ਕਿ ਦੋ ਪਰਚੇ ਪੰਕਜ ਪੱਪੂ ਤੇ ਪਹਿਲਾਂ ਨੇ ਕਿਉਂ ਨਹੀਂ ਹਲੇ ਤੱਕ ਇਸ ਲੀਡਰ ਦੀ ਗ੍ਰਿਫਤਾਰੀ ਕੀਤੀ ਗਈ ਕੌਣ ਉਹ ਲੋਕ ਨੇ ਕਿਨਾਬਾ ਦੇ ਐਮਐਲਏ ਜਾਂ ਹੋਰ ਆਮ ਆਦਮੀ ਪਾਰਟੀ ਚ ਕਿਹੜੇ ਐਸੇ ਲੀਡਰ ਬੈਠੇ ਨੇ ਜਿਹੜੇ ਇਹਨੂੰ ਵਿਚਾਰੇ ਨੇ ਔਰ ਹੁਣ ਵੀ ਜਿਹੜਾ ਇਹ ਸਮਾਨ ਇੱਥੋਂ ਲੱਭਿਆ ਕਿਸ ਕਪੈਸਿਟੀ ਚ ਇਹ ਜਿਹੜੀ ਕੋਠੀ ਹੈ ਇਹਨੂੰ ਅਲਾਟ ਕੀਤੀ ਸੀ ਕਿਉਂਕਿ ਇਹ ਕੋਠੀ ਤਾਂ ਈਓ ਕੋਲੇ ਹੈ ਤੇ ਈਓ ਦੀ ਜਵਾਬਦੇਹੀ ਵੀ ਬਰਾਬਰ ਦੀ ਹੋਣੀ ਚਾਹੀਦੀ ਹੈ ਕਿ ਉਹਨੇ ਆਪਣੀ ਸਰਕਾਰੀ ਕੋਠੀ ਦੇ ਵਿੱਚ ਕਿਉਂ ਇੱਕ ਪੋਲੀਟੀਕਲ ਬੰਦੇ ਨੂੰ ਰਹਿਣ ਦਿੱਤਾ ਤੇ ਕਿਉਂ ਚੋਰੀ ਦਾ ਜਿਹੜਾ ਸਮਾਨ ਹੈ ਉੱਥੇ ਦੱਬਿਆ ਗਿਆ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੀਆਂ ਟਰਾਲੀਆਂ ਤੇ ਉਹਨਾਂ ਦਾ ਹੋਰ ਸਮਾਨ ਚੋਰੀ ਹੋਇਆ ਉਹ ਲੱਭ ਕਿੱਥੋਂ ਰਿਹਾ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਕੋਲ ਮਤਲਬ 75 ਸਾਲਾਂ ਦੇ ਵਿੱਚ ਪੰਜਾਬ 'ਚ ਐਸਾ ਬਦਲਾਅ ਆਇਆ ਵਾੜੀ ਖੇਤ ਨੂੰ ਖਾਰੀ ਹੈ ਪਹਿਲੀ ਐਸੀ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ ਜਿਹੜੀ ਲੋਕਾਂ ਦਾ ਸਮਾਨ ਹੀ ਚੋਰੀ ਕਰਦੀ ਹੁਣ ਕੱਲ ਨਾਬੇ 'ਚ ਜਿਹੜੀ ਸਰਕਾਰੀ ਕੋਠੀ ਹੈ ਜਿਹੜੀ ਕਿ ਪੰਕਜ ਪੱਪੂ ਜਿਨ੍ਹਾਂ ਦੇ ਘਰ ਵਾਲੀ ਨਾਭਾ ਨਗਰ ਕਾਉਂਸਲ ਦੀ ਪ੍ਰਧਾਨ ਹੈ ਉਹਨਾਂ ਦੇ ਘਰੋਂ ਜਦੋਂ ਖੁਦਾਈ ਕੀਤੀ ਤਾਂ ਸ਼ੰਭੂ ਬਾਰਡਰ ਤੋਂ ਚੋਰੀ ਹੋਇਆ ਕਿਸਾਨਾਂ ਦਾ ਸਮਾਨ ਲੱਭਿਆ ਔਰ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਉਹ ਕੋਠੀ ਹੈ ਸਰਕਾਰੀ ਕੋਠੀ ਜੀ ਚੋਂ ਸਮਾਨ ਲੱਭਿਆ ਉਹ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਸ ਪੰਕਜ ਪੱਪੂ ਨੇ ਦੱਬੀ ਹੋਈ ਹੈ ਹੁਣ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਵਾਲ ਕਰਦਾ ਕਿ ਦੋ ਪਰਚੇ ਪੰਕਜ ਪੱਪੂ ਤੇ ਪਹਿਲਾਂ ਨੇ ਕਿਉਂ ਨਹੀਂ ਹਲੇ ਤੱਕ ਇਸ ਲੀਡਰ ਦੀ ਗ੍ਰਿਫਤਾਰੀ ਕੀਤੀ ਗਈ ਕੌਣ ਉਹ ਲੋਕ ਨੇ ਕਿ ਨਾ ਪਾਦੇ ਐਮਐਲਏ ਜਾਂ ਹੋਰ ਆhmadabi ਪਾਰਟੀ ਚ ਕਿਹੜੇ ਐਸੇ ਲੀਡਰ ਬੈਠੇ ਨੇ ਜਿਹੜੇ ਇਹਨੂੰ ਵਿਚਾਰੇ ਨੇ ਔਰ ਹੁਣ ਵੀ ਜਿਹੜਾ ਇਹ ਸਮਾਨ ਇੱਥੋਂ ਲੱਭਿਆ ਪਿਸਟ ਕਪੈਸਿਟੀ ਚ ਇਹ ਜਿਹੜੀ ਕੋਠੀ ਹੈ ਇਹਨੂੰ ਅਲਾਟ ਕੀਤੀ ਸੀ ਕਿਉਂਕਿ ਇਹ ਕੋਠੀ ਤਾਂ ایਓ ਕੋਲੇ ਹੈ ਤੇ ایਓ ਦੀ ਜਵਾਬਦੇਹੀ ਵੀ ਬਰਾਬਰ ਦੀ ਹੋਣੀ ਚਾਹੀਦੀ ਹੈ ਕਿ ਉਹਨੇ ਆਪਣੀ ਸਰਕਾਰੀ ਕੋਠੀ ਦੇ ਵਿੱਚ ਕਿਉਂ ਇੱਕ ਪੋਲਿਟੀਕਲ ਬੰਦੇ ਨੂੰ ਰਹਿਣ ਦਿੱਤਾ ਤੇ ਕਿਉਂ ਚੋਰੀ ਦਾ ਜਿਹੜਾ ਸਮਾਨ ਹੈ ਉੱਥੇ ਦੱਬਿਆ ਗਿਆ